ਸਵਾਗਤ ਹੈ ਦੋਸਤੋ ਤੁਹਾਡਾ ਸਾਡੇ ਚੈਨਲ ਤੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ, ਤੁਸੀਂ ਹੋਰ ਕਬੱਡੀ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਦੋਸਤੋ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਸੰਦੀਪ ਨੰਗਲਅੰਬੀਆਂ ਬਾਰੇ। ਸੰਦੀਪ ਦਾ ਪੂਰਾ ਨਾਮ ਹੈ ਸੰਦੀਪ ਸਿੰਘ ਸੰਧੂ ਤੇ ਪਿੰਡ ਹੈ ਨੰਗਲਅੰਬੀਆਂ, ਜੋ ਕਿ ਸ਼ਾਹਕੋਟ ਦੇ ਬਿਲਕੁਲ ਨਜ਼ਦੀਕ ਪੈਂਦਾ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ, ਸੰਦੀਪ ਨੂੰ ਕਬੱਡੀ ਵਿੱਚ ਗਲੈਡੀਏਟਰ ਦਾ ਵੀ ਖਿਤਾਬ ਮਿਲਿਆ ਹੈ। ਕਬੱਡੀ ਦੀ ਬਦੌਲਤ ਸੰਦੀਪ ਅਨੇਕਾਂ ਦੇਸ਼ਾਂ ਵਿੱਚ ਖੇਡ ਚੁੱਕਿਆ ਹੈ ਤੇ ਵਰਲਡ ਕਬੱਡੀ ਕੱਪਾਂ ਵਿੱਚ ਤਿੰਨ ਵਾਰ ਕਪਤਾਨੀ ਵੀ ਕਰ ਚੁੱਕਾ ਹੈ। ਤੇ ਸੰਦੀਪ ਲਗਾਤਾਰ ਤਿੰਨ ਵਾਰ ਇੰਗਲੈਂਡ ਸੀਜ਼ਨ ਦਾ ਬੈਸਟ ਰਹਿ ਚੁੱਕਾ ਹੈ ਤੇ ਤਿੰਨ ਵਾਰ ਹੀ ਸੰਦੀਪ ਅਮਰੀਕਾ ਵਿੱਚ ਬੇ ਏਰੀਆ ਟੀਮ ਨੂੰ ਚੈਂਪੀਅਨ ਬਣਾ ਚੁੱਕਾ ਹੈ। ਦੋਸਤੋ, ਹੁਣ ਆਪਾਂ ਗੱਲ ਕਰਨ ਜਾ ਰਹੇ ਹਾਂ ਸੰਦੀਪ ਦੇ ਕਬੱਡੀ ਵਿੱਚ ਜਿੱਤੇ ਇਨਾਮਾਂ ਬਾਰੇ। ਹੁਣ ਤੱਕ ਸੰਦੀਪ ਨੇ 50 ਦੇ ਕਰੀਬ ਮੋਟਰਸਾਈਕਲ ਜਿੱਤੇ ਹਨ ਤੇ ਹੁਣ ਤੱਕ ਤਿੰਨ ਗੱਡੀਆਂ ਵੀ ਜਿੱਤੀਆਂ ਹਨ, ਜਿਸ ਵਿੱਚੋਂ ਇੱਕ ਆਲਟੋ ਕਾਰ ਲੋਹਾਰੇ ਦੇ ਕਬੱਡੀ ਕੱਪ ਤੇ ਪਾਲੇ ਜਲਾਲਪੁਰ ਦੇ ਨਾਲ ਸਾਂਝੇ ਤੌਰ ਤੇ ਜਿੱਤੀ ਸੀ। ਦੂਜੀ ਗੱਡੀ ਬੱਦੋਵਾਲ ਦੇ ਕਬੱਡੀ ਕੱਪ ਤੇ ਜਿੱਤੀ ਸੀ ਤੇ ਤੀਜੀ ਗੱਡੀ ਵਰਨਾ, ਜੋ ਕਿ ਪਵਾਂਦੜੇ ਦੇ ਕਬੱਡੀ ਕੱਪ ਤੇ ਸੰਦੀਪ ਨੂੰ ਸਨਮਾਨਿਤ ਵਜੋਂ ਦਿੱਤੀ ਗਈ ਸੀ। ਸੰਦੀਪ ਨੇ ਹੁਣ ਤੱਕ ਦੋ ਘੋੜੇ, ਦੋ ਮੱਝਾਂ, ਇੱਕ ਟਰੈਕਟਰ ਲੀਗ ਵਿੱਚੋਂ ਸਨਮਾਨ ਤੌਰ ਤੇ ਮਿਲਿਆ ਹੈ। ਸੰਦੀਪ ਨੇ ਹੋਰ ਅਨੇਕਾਂ ਨਗਦੀ ਇਨਾਮ ਤੇ ਸੋਨੇ ਆਦਿ ਵੀ ਜਿੱਤਿਆ ਹੈ। ਆਪਾਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ, ਸੰਦੀਪ ਇੱਦਾਂ ਹੀ ਦਿਨ ਰਾਤ ਤਰੱਕੀ ਕਰਦਾ ਰਹੇ। ਤੇ ਦੋਸਤੋ, ਜੇਕਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਵੇ, ਇਸ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਨਾਲ ਹੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ।